ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਥਾਣਾ ਬੋਹਾ ਦੀ ਪੁਲਿਸ ਵੱਲੋਂ ਮਾਨਸਾ ਦੇ ਐਸਪੀਡੀ ਸਰਦਾਰ ਮਨਮੋਹਨ ਸਿੰਘ ਔਲਖ ਦੀ ਅਗਵਾਈ ਹੇਠ ਪੰਜਾਬ ਹਰਿਆਣਾ ਦੀ ਹੱਦ ਲੱਖੀਵਾਲਾ ਬਾਰਡਰ ਤੇ ਸਖਤ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਾਨਸਾ ਦੇ ਐਸਪੀਡੀ ਮਨਮੋਹਨ ਸਿੰਘ ਔਲਖ ਨੇ ਕਿਹਾ ਕਿ ਮਾਨਸਾ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਉਹ ਦਿਨ ਦੂਰ ਨਹੀਂ ਜਦ ਪੂਰਾ ਪੰਜਾਬ ਨਸ਼ਾ ਮੁਕਤ ਹੋਵੇਗਾ। ਇਸ ਮੌਕੇ ਥਾਣਾ ਬੋਹਾ ਦੇ ਮੁਖੀ ਜਗਦੇਵ ਸਿੰਘ ਅਤੇ ਡੀਐਸਪੀ ਪ੍ਰਿਤਪਾਲ ਸਿੰਘ ਵੀ ਮੌਜੂਦ ਸਨ।
ਇਹ ਅੱਜ ਯੁੱਧ ਨਸ਼ਿਆਂ ਦੇ ਤਹਿਤ ਜਿਹੜਾ ਪੰਜਾਬ ਸਰਕਾਰ ਦਾ ਸਾਡਾ ਮੁਹਿੰਮ ਚੱਲ ਰਹੀ ਹੈ, ਇੱਕ ਆਪਰੇਸ਼ਨ, ਉਹਦੇ ਤਹਿਤ ਅੱਜ ਜਿਹੜਾ ਅਸੀਂ ਇੰਟਰਸਟੇਟ, ਜਿਸ ਤਰ੍ਹਾਂ ਸਾਡੇ ਨਾਲ ਜਿਹੜਾ ਸਾਡੇ ਮਾਨਸਾ ਜ਼ਿਲ੍ਹੇ ਦੇ ਨਾਲ ਹਰਿਆਣਾ ਲੱਗਦਾ, ਅਸੀਂ ਜਿਹੜਾ ਅੱਜ ਸਾਰੇ ਇੰਟਰਸਟੇਟ ਜਿਹੜੇ ਆ ਨਾਕੇ ਜਿਹੜੇ ਆ ਸਟਰੋਂਗ ਲਾ ਕੇ ਔਰ ਅਸੀਂ ਜਿਹੜੀ ਸਾਰੀ ਚੈਕਿੰਗ ਜਿਹੜੀ ਮੁਸਤੈਦੀ ਨਾਲ ਕਰ ਰਹੇ ਹਾਂ। ਔਰ ਜਿਹੜਾ ਇਹ ਨਸ਼ੇ ਵਾਲਾ ਜਿਹੜਾ ਮੇਨ ਹੈ, ਉਸੇ ਚੀਜ਼ ਦਾ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈ ਇੱਥੇ ਮਤਲਬ ਚਿੜੀ ਨਾ ਫੜਕੇ ਔਰ ਇਸ ਚੀਜ਼ ਤੇ ਪੂਰਾ ਕਾਬੂ ਪਾਇਆ ਜਾਵੇ। ਆਹ ਦੇਖੋ, ਕੰਟਰੋਲ ਸਾਡੇ ਹੈਗਾ ਔਰ ਜੋ ਜੇ ਮਾੜਾ ਮੋਟਾ ਵੀ ਹੈਗਾ, ਬਟ ਅਸੀਂ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੇ। ਅਸੀਂ ਸਾਰੇ ਜਿਸ ਤਰ੍ਹਾਂ ਅੱਜ ਸਾਡੀ ਮੁਹਿੰਮ ਆ ਪੂਰਾ, ਅਸੀਂ ਇੰਟਰਸਟੇਟ ਬਾਰਡਰ ਦੇ ਉੱਪਰ ਪੂਰੇ ਜਿਹੜੇ ਅਸੀਂ ਨਾਕੇ ਮੁਸਤੈਦੀ ਨਾਲ ਕਰਕੇ ਔਰ ਕੋਈ ਚਾਂਸ ਰਿਕਵਰੀ ਜਾਂ ਕੋਈ ਸਾਡੀ ਕੋਈ ਇੰਟੈਲੀਜੈਂਸ ਇਨਪੁਟ ਵੀ ਹੋ ਸਕਦੀ ਹੈ, ਜਿਹਦੇ ਤਹਿਤ ਜੇ ਕੁਝ ਵੀ ਹੋਇਆ ਤੇ ਅਸੀਂ ਤੁਹਾਨੂੰ ਇਨਫੋਰਮ ਕਰਾਂਗੇ।